ਬਸ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਚੌਦਾਂ ਦਸੰਬਰ ਨੂੰ ਪੰਜਾਬ ਦੇ ਵਿੱਚ ਹੋਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ Faridkot ਜ਼ਿਲ੍ਹੇ ਅੰਦਰ ਕਿਹੜੀਆਂ-ਕਿਹੜੀਆਂ ਸੀਟਾਂ ਰਿਜ਼ਰਵ ਆ, ਕਿਹੜੀ ਸੀਟ ਤੇ ਕਿਹੜਾ ਉਮੀਦਵਾਰ ਲੜ ਸਕਦਾ, ਉਸ ਦੀ ਲਿਸਟ ਆ ਜਿਹੜੀ ਜਾਰੀ ਕਰ ਦਿੱਤੀ ਗਈ ਹੈ, ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਸਰਕਾਰ ਵੱਲੋਂ ਇਸ ਵੇਰੀ ਸਾਰੀਆਂ ਇਹ ਜਿਹੜੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਉਹਨਾਂ ਦੇ ਵਿੱਚ ਔਰਤਾਂ ਲਈ ਪੰਜਾਹ ਫੀਸਦੀ ਰਾਖਵਾਂ ਕੀਤਾ ਗਿਆ ਹੈ। ਇਸੇ ਕਰਕੇ ਇਹਨਾਂ ਦਸ ਜ਼ੋਨਾਂ ਦੇ ਵਿੱਚ, Faridkot ਜ਼ਿਲ੍ਹੇ ਦੇ ਦਸ ਜ਼ੋਨਾਂ ਦੇ ਵਿੱਚ ਪੰਜ ਇਸਤਰੀਆਂ ਦੇ ਲਈ ਰਿਜ਼ਰਵ ਕੀਤੇ ਗਏ ਅਤੇ ਇਹਨਾਂ ਪੰਜਾਂ ਦੇ ਵਿੱਚੋਂ ਦੋ ਐਸਸੀ ਇਸਤਰੀਆਂ ਲਈ ਰਿਜ਼ਰਵ ਆ। ਉਸ ਦੇ ਅਨੁਸਾਰ ਜ਼ਿਲ੍ਹਾ ਪ੍ਰੀਸ਼ਦ ਲਈ ਜ਼ੋਨ ਗੋਲੇਵਾਲਾ ਤੋਂ ਉਮੀਦਵਾਰ ਚਾਹੀਦਾ ਐਸਸੀ, ਪੰਜਗਰਾਈ ਕਲਾਂ ਤੋਂ ਐਸਸੀ, ਬਾਜਾਖਾਨਾ ਜ਼ੋਨ ਤੋਂ ਐਸਸੀ ਇਸਤਰੀ, ਸੰਧਵਾਂ ਜ਼ੋਨ ਤੋਂ ਐਸਸੀ ਇਸਤਰੀ, ਰੋੜੀ ਕਪੂਰਾ ਜ਼ੋਨ ਤੋਂ ਇਸਤਰੀ, ਸਾਦਕ ਜ਼ੋਨ ਤੋਂ ਇਸਤਰੀ, ਖਾਰਾ ਜ਼ੋਨ ਤੋਂ ਇਸਤਰੀ, Faridkot ਦਿਹਾਤੀ ਤੋਂ ਜਨਰਲ, ਪੱਕਾ ਜ਼ੋਨ ਤੋਂ ਜਨਰਲ ਤੇ ਸਰਾਵਾਂ ਜ਼ੋਨ ਆ ਜਿਹੜਾ ਉਸ ਨੂੰ ਵੀ ਜਨਰਲ ਕੀਤਾ ਗਿਆ ਹੈ। Faridkot ਵਿਧਾਨ ਸਭਾ ਲਈ ਬਲਾਕ ਸੰਮਤੀ ਚੋਣਾਂ ਵਾਸਤੇ ਇੱਕੀ ਜ਼ੋਨ ਰੱਖੇ ਗਏ ਆ ਤੇ ਇਹਨਾਂ ਦੀ ਰਿਜ਼ਰਵੇਸ਼ਨ ਦੀ ਜਿਹੜੀ ਤਰਤੀਬ ਆ ਉਹ ਇਸ ਤਰ੍ਹਾਂ ਹੋਣੀ ਆ। ਸਾਧਾਂ ਵਾਲਾ ਐਸਸੀ, ਮਹਿਮੂਆਣਾ ਐਸਸੀ, ਸਾਦਕ ਐਸਸੀ, ਕਿਲਾ ਨੌ ਐਸਸੀ, ਅਰਾਈਆਂ ਵਾਲਾ ਕਲਾਂ ਐਸਸੀ ਇਸਤਰੀ, ਘੁਗਿਆਣਾ ਐਸਸੀ ਇਸਤਰੀ, ਮਮਾਰਾ ਐਸਸੀ ਇਸਤਰੀ, ਝੋਟੀ ਵਾਲਾ ਐਸਸੀ ਇਸਤਰੀ, ਮਾਨੀ ਸਿੰਘ ਵਾਲਾ ਇਸਤਰੀ, ਵੀਰੇ ਵਾਲਾ ਖੁਰਦ ਇਸਤਰੀ, ਪਹਿਲੂ ਵਾਲਾ ਇਸਤਰੀ, ਪਿਪਲੀ ਇਸਤਰੀ, ਕਿੰਗਰਾ ਇਸਤਰੀ, ਸ਼ੇਰ ਸਿੰਘ ਵਾਲਾ ਇਸਤਰੀ ਤੇ Faridkot ਦਿਹਾਤੀ ਨੂੰ ਜਨਰਲ ਕੀਤਾ ਗਿਆ ਹੈ। ਪੱਖੀ ਕਲਾਂ ਜਨਰਲ, ਗੋਲੇਵਾਲਾ ਜਨਰਲ, ਡੋਡ ਜ਼ੋਨ ਜਨਰਲ, ਝੋਕ ਸਰਕਾਰੀ ਜਨਰਲ, ਦੀਪ ਸਿੰਘ ਵਾਲਾ ਜਨਰਲ ਤੇ ਪਿੰਡੀ ਬਲੋਚਾਂ ਜ਼ੋਨ ਨੂੰ ਵੀ ਜਨਰਲ ਰੱਖਿਆ ਗਿਆ ਹੈ। ਤੇ ਕੋਟਕਪੂਰਾ ਵਿਧਾਨ ਸਭਾ ਦੇ ਵਿੱਚ ਉੱਨੀ ਜ਼ੋਨ ਬਣਾਏ ਗਏ ਆ ਜਿੱਥੋਂ ਬਲਾਕ ਸੰਮਤੀ ਦੇ ਮੈਂਬਰਾਂ ਦੇ ਚੁਣੇ ਜਾਣੇ ਆ। ਸੰਧਵਾਂ ਐਸਸੀ, ਵਾਲਾ ਦੜਾਕਾ ਐਸਸੀ, ਵੰਦ ਜਟਾਣਾ ਐਸਸੀ, ਚੰਦਬਾਜਾ ਐਸਸੀ, ਸਿੱਖਾਂ ਵਾਲਾ ਐਸਸੀ ਇਸਤਰੀ, ਸਿਰਸੜੀ ਐਸਸੀ ਇਸਤਰੀ, ਦੁਆਰੇਆਣਾ ਐਸਸੀ ਇਸਤਰੀ, ਟਹਿਣਾ ਐਸਸੀ ਇਸਤਰੀ, ਮੌੜ ਇਸਤਰੀ, ਹਰੀਨੌ ਇਸਤਰੀ, ਕੰਮਿਆਣਾ ਇਸਤਰੀ, ਪੱਕਾ ਇਸਤਰੀ, ਕੋਟ ਸੁਖੀਆ ਇਸਤਰੀ ਤੇ ਕੋਟਕਪੂਰਾ ਦਿਹਾਤੀ ਤੇ ਖਾਰਾ, ਇਹ ਦੋਨੇ ਜ਼ੋਨ ਆ ਜਿਹੜੇ ਉਹ ਜਨਰਲ ਰੱਖੇ ਗਏ ਆ। ਢੀਮਾਂ ਵਾਲੀ ਜਨਰਲ, ਡੱਗੋ ਰਮਾਣਾ ਜਨਰਲ, ਚਹਿਲ ਜਨਰਲ ਤੇ ਢੁੱਡੀ ਪਿੰਡ ਨੂੰ ਵੀ ਜਨਰਲ ਰੱਖਿਆ ਗਿਆ ਹੈ। ਜੈਤੋ ਵਿਧਾਨ ਸਭਾ ਹਲਕੇ ਦੇ ਵਿੱਚ ਵੀ ਪੱਚੀ ਜ਼ੋਨ ਬਣਾਏ ਗਏ ਆ, ਪੱਚੀ ਮੈਂਬਰ ਚੁਣੇ ਜਾਣੇ ਆ ਬਲਾਕ ਸੰਮਤੀ ਦੇ ਤੇ ਉਹਨਾਂ ਦੀ ਜਿਹੜੀ ਤਰਤੀਬ ਆ, ਕਿਹੜੇ ਜ਼ੋਨ ਤੋਂ ਕਿਸ ਤਰ੍ਹਾਂ ਦਾ ਉਮੀਦਵਾਰ ਰਿਜ਼ਰਵੇਸ਼ਨ ਕੀਤੀ ਗਈ ਹੈ, ਉਹ ਇਸ ਤਰ੍ਹਾਂ ਰਹੇਗੀ। ਸੂਰ ਘੂਰੀ ਐਸਸੀ ਰਿਜ਼ਰਵ ਕੀਤਾ ਗਿਆ ਹੈ, ਰਾਮਿਆਣਾ ਐਸਸੀ, ਗੁੰਦਾਰਾ ਐਸਸੀ, ਸਰਾਵਾਂ ਐਸਸੀ, ਮੱਤਾ ਐਸਸੀ, ਰੋਮਾਣਾ ਅਜੀਤ ਸਿੰਘ ਐਸਸੀ ਇਸਤਰੀ, ਬਹਿਬਲ ਖੁਰਦ ਐਸਸੀ ਇਸਤਰੀ, ਰੋਮਾਣਾ ਅਲਬੇਲ ਸਿੰਘ ਐਸਸੀ ਇਸਤਰੀ, ਜੈਤੋ ਦਿਹਾਤੀ ਐਸਸੀ ਇਸਤਰੀ, ਜਿਉਣ ਵਾਲਾ ਐਸਸੀ ਇਸਤਰੀ, ਚੈਣਾ ਇਸਤਰੀ, ਚੰਦਭਾਨ ਇਸਤਰੀ, ਝੱਖੜਵਾਲਾ ਇਸਤਰੀ, ਡੋਡ ਇਸਤਰੀ ਤੇ ਬਰਗਾੜੀ ਨੂੰ ਵੀ ਇਸਤਰੀ ਰੱਖਿਆ ਗਿਆ। ਸਿਵੀਆਂ ਇਸਤਰੀ, ਔਲਖ ਇਸਤਰੀ, ਰੋੜੀ ਕਪੂਰਾ ਜਨਰਲ, ਬਿਸ਼ਨੰਦੀ ਜਨਰਲ, ਬਾਜਾਖਾਨਾ ਜਨਰਲ, ਅਜਿੱਤ ਗਿੱਲ ਜਨਰਲ, ਰਣ ਸਿੰਘ ਵਾਲਾ ਜਨਰਲ, ਦਬੜੀਖਾਨਾ ਜਨਰਲ, ਪੰਜਗਰਾਈ ਕਲਾਂ ਜਨਰਲ ਤੇ ਢਿਲਵਾਂ ਕਲਾਂ ਨੂੰ ਵੀ ਜਨਰਲ ਰੱਖਿਆ ਗਿਆ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ।